ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya। ਦੋਸਤੋ, ਲੱਖੇ ਸਿਧਾਣੇ ਦੀ ਰਾਤ ਵੀਡੀਓ ਦੇਖੀ। ਵੀਡੀਓ ਦੇ ਵਿੱਚ ਉਹ ਦੱਸ ਰਿਹਾ ਕਿ ਸਕੂਲਾਂ ਵਾਲੇ ਅਪਾਰ id ਦੇ ਨਾਮ ਤੇ ਆਧਾਰ ਕਾਰਡ ਦੀ ਮੰਗ ਕਰ ਰਹੇ ਆ, ਆਧਾਰ ਕਾਰਡ ਲੈ ਰਹੇ ਨੇ ਤੇ lakhasidhana ਕਹਿ ਰਿਹਾ ਵੀ ਉਹਦਾ ਵਿਰੋਧ ਕਰੋ। ਦੋਸਤੋ, ਅਪਾਰ id ਬਣਾਈ ਜਾ ਰਹੀ ਹੈ ਡਿਜੀ ਲੋਕਰ ਰਾਹੀਂ ਸਕੂਲਾਂ ਦੇ ਵਿੱਚ ਤੇ ਮੇਰੇ ਦੋ ਬੱਚੇ ਆ, ਇੱਕ ਪ੍ਰਾਈਵੇਟ 'ਚ, ਇੱਕ ਸਰਕਾਰੀ 'ਚ। ਮੈਂ ਦੋਨਾਂ ਬੱਚਿਆਂ ਦੇ ਆਧਾਰ ਕਾਰਡ ਦਿੱਤੇ ਆ। ਮੈਨੂੰ ਨਹੀਂ ਸੀ ਪਤਾ ਵੀ ਇਸ ਤਰ੍ਹਾਂ ਵਿਰੋਧ ਕਰਨਾ ਚਾਹੀਦਾ। lakhasidhana ਕਹਿੰਦਾ ਵੀ ਨਾ ਦਿਓ, ਵਿਰੋਧ ਕਰਨਾ ਚਾਹੀਦਾ। ਠੀਕ ਆ ਦੋਸਤੋ, ਮੈਂ ਲੱਖੇ ਸਿਧਾਣੇ ਦੀ ਇਸ ਗੱਲ ਨਾਲ ਸਹਿਮਤ ਹਾਂ ਕਿ ਵਿਰੋਧ ਕਰਨਾ ਚਾਹੀਦਾ। ਮੈਂ ਸਕੂਲ ਦੇ ਵਿੱਚ ਬਹੁਤ ਸਾਰੇ ਮਾਂ ਪਿਓ ਨੂੰ ਪੁੱਛਿਆ, ਬੱਚੇ ਨੇ ਸਾਡੇ ਨੇ ਪੁੱਛਿਆ, ਕਿਸੇ ਨੇ ਵੀ ਵਿਰੋਧ ਨਹੀਂ ਕੀਤਾ। ਆਸੇ-ਪਾਸੇ ਦੇ 10-15 ਸਕੂਲਾਂ ਦੇ ਬੱਚਿਆਂ ਨੂੰ ਪੁੱਛਿਆ, ਉਹਨਾਂ ਚੋਂ ਵੀ ਕਿਸੇ ਨੇ ਵਿਰੋਧ ਨਹੀਂ ਕੀਤਾ। ਦੋਸਤੋ, ਵਿਰੋਧ ਕਰਨ ਨਾਲ ਕੀ ਹੋ ਜਾਊਗਾ? ਲੱਖੇ ਸਿਧਾਣੇ ਨੇ ਸਮੱਸਿਆ ਦੱਸਤੀ ਵੀ ਹਾਂ ਵੀ ਆਹ ਸਮੱਸਿਆ ਗੀ, ਸਰਕਾਰਾਂ ਐਂ ਕਰਨਾ ਚਾਹੁੰਦੀਆਂ ਨੇ, ਐਂ ਕਰਨਾ ਚਾਹੁੰਦੀਆਂ, ਠੀਕ ਹੈ। ਦੋਸਤੋ, ਇੱਕ ਗੱਲ ਠੰਡੇ ਦਿਮਾਗ ਨਾਲ ਸੋਚਿਓ ਕਿ ਜਿੰਨੇ ਵੀ ਆਪਣੇ ਆਧਾਰ ਕਾਰਡ ਨੇ ਉਹ ਸਰਕਾਰ ਨੇ ਬਣਾਏ ਨੇ, ਜਿੰਨੇ ਵੀ ਆਪਣੇ ਪੈਨ ਕਾਰਡ ਨੇ, ਸਾਰੇ ਲੋਕਾਂ ਦੇ ਆਧਾਰ ਕਾਰਡ ਬਣੇ ਹੋਏ ਨੇ ਆਲਰੇਡੀ, ਬੱਚੇ ਛੋਟੇ ਤੋਂ ਲੈ ਕੇ ਬਜ਼ੁਰਗ ਤੱਕ ਦੇ, ਉਹ ਸਰਕਾਰ ਕੋਲੇ ਪਹਿਲਾਂ ਤੋਂ ਹੀ ਹੈਗੇ ਨੇ। ਆਪਣਾ ਸਾਰਾ ਡਾਟਾ ਪਹਿਲਾਂ ਤੋਂ ਹੀ ਸਰਕਾਰ ਕੋਲੇ ਹੈਗਾ। ਸਾਰੇ ਲੋਕ ਸੋਸ਼ਲ ਮੀਡੀਆ ਤੇ ਨੇ, ਸੋਸ਼ਲ ਮੀਡੀਆ ਪਲੇਟਫਾਰਮ ਵਾਲਿਆਂ ਕੋਲੇ ਵੀ ਸਾਰਾ ਡਾਟਾ ਹੈਗਾ ਆਪਣਾ। ਹਰ ਵਿਅਕਤੀ ਕੋਲੇ ਮੋਬਾਈਲ ਆ, ਆਈਡੀਆਂ ਬਣਾਈਆਂ ਨੇ, ਉਹਦੇ ਰਾਹੀਂ ਆਪਣਾ ਸਾਰਾ ਡਾਟਾ ਆਲਰੇਡੀ ਉਹਨਾਂ ਕੋਲੇ ਹੈਗਾ। ਸਰਕਾਰੀ ਜਿੰਨੇ ਵੀ ਦਸਤਾਵੇਜ਼ ਨੇ ਆਪਣੇ, ਉਹ ਸਰਕਾਰੀ ਦਫ਼ਤਰਾਂ ਦੇ ਵਿੱਚ ਆਲਰੇਡੀ ਹੈਗੇ ਨੇ। ਬੈਂਕਾਂ ਦੇ ਵਿੱਚ ਆਧਾਰ ਕਾਰਡ ਆਪਣਾ ਲਿੰਕ ਹੈ। ਕਹਿਣ ਦਾ ਮਤਲਬ ਵੀ ਆਪਣੇ ਜਿਹੜੇ ਪ੍ਰੂਫ ਨੇ ਉਹ ਸਰਕਾਰ ਕੋਲੇ ਆਲਰੇਡੀ ਹੈਗੇ ਨੇ, ਤੇ ਜੋ ਇੱਕ ਵਾਰੀ ਹੋਰ ਲੈ ਲੈਂਦੀ ਹੈ ਤਾਂ ਇਹ ਵਿਰੋਧ ਕਰਨਾ ਕਿ ਕਿਉਂ ਲੈ ਰਹੀ ਹੈ? ਉਹਨਾਂ ਕੋਲੇ ਪਹਿਲਾਂ ਹੀ ਹੈਗੇ ਨੇ। ਜੇ ਉਹਨਾਂ ਨੇ ਕੋਈ ਇਹਦਾ ਗਲਤ ਫਾਇਦਾ ਚੱਕਣਾ, ਪਹਿਲਾਂ ਤੋਂ ਹੀ ਚੱਕ ਸਕਦੇ ਆ। ਦੋਸਤੋ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਲੱਖੇ ਸਿਧਾਣੇ ਦਾ ਵਿਰੋਧ ਕਰ ਰਿਹਾ ਜਾਂ ਉਹਦਾ ਪੱਖ ਲੈ ਰਿਹਾ। ਮੈਂ ਸਿਰਫ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਆਪਣੇ ਸਾਰੇ ਪ੍ਰੂਫ ਸਰਕਾਰਾਂ ਕੋਲੇ ਆਲਰੇਡੀ ਹੁੰਦੇ ਹੀ ਆ। ਸਰਕਾਰੀ ਸਿਸਟਮ ਦੇ ਵਿੱਚ, ਮਸ਼ੀਨਰੀ ਦੇ ਵਿੱਚ ਆਪਣੇ ਸਾਰੇ ਪ੍ਰੂਫ ਆਲਰੇਡੀ ਹੈਗੇ ਆ। ਹੁਣ ਮੁੱਦਾ ਇਹ ਆ ਵੀ ਉਹ ਇਹਦਾ ਗਲਤ ਇਸਤੇਮਾਲ ਕਰ ਸਕਦੇ ਆ ਜਾਂ ਨਹੀਂ? ਜੀ ਹਾਂ, ਬਿਲਕੁਲ ਕਰ ਸਕਦੇ ਆ। ਉਹ ਇਹਦਾ ਗਲਤ ਇਸਤੇਮਾਲ ਕਰ ਸਕਦੇ ਆ ਕਿਸੇ ਵੀ ਤਰ੍ਹਾਂ। ਆਪਣਾ ਕੋਈ ਡਾਟਾ, ਆਪਣਾ ਸਾਰਾ ਸਿਸਟਮ ਆ ਜਿਹੜਾ ਆਪਣੇ ਮਾਈਂਡ ਦਾ, ਇਹ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਦਾ ਉਹਨਾਂ ਨੂੰ ਵੀ ਆਪਾਂ ਕਿਸ ਤਰ੍ਹਾਂ ਸੋਚਦੇ ਆ, ਕੀ ਖਾਂਦੇ ਪੀਂਦੇ ਆ, ਆਪਣੇ ਕੋਲੇ ਕਿੰਨੇ ਪੈਸੇ ਆ। ਅੱਜ ਕੱਲ੍ਹ ਗੂਗਲ ਪੇ ਰਾਹੀਂ ਉਹਨਾਂ ਨੂੰ ਸਾਰਾ ਕੁਝ ਪਤਾ ਲੱਗ ਰਿਹਾ, ਕਿਉਂਕਿ ਹਰ ਵਿਅਕਤੀ ਦੇ ਮੋਬਾਈਲ 'ਚ ਫੋਨ ਪੇ, ਗੂਗਲ ਪੇ ਐਪਲੀਕੇਸ਼ਨਾਂ ਨੇ। ਤਾਂ ਸਰਕਾਰ ਨੂੰ ਆਪਣਾ ਸਾਰਾ ਡਾਟਾ ਆਲਰੇਡੀ ਪਤਾ ਹੀ ਹੈ। ਇਹ ਨਹੀਂ ਆਪਾਂ ਕਹਿ ਸਕਦੇ ਕਿ ਉਹਨਾਂ ਨੂੰ ਪਤਾ ਨਹੀਂ ਹੈਗਾ ਤੇ ਹੁਣ ਆਪਾਂ ਉਹਨਾਂ ਦਾ ਕੋਈ ਖਾਸ ਵਿਰੋਧ ਕਰਕੇ ਕੁਝ ਖਾਸ ਖੱਟ ਲਾਂਗੇ।
ਮੁੱਦਾ ਤਾਂ ਇਹ ਹੋਣਾ ਚਾਹੀਦਾ, ਲੱਖੇ ਸਿਧਾਣੇ ਵੀਰ ਤੱਕ ਇਹ ਵੀਡੀਓ ਪਹੁੰਚਾ ਦਿਓ ਕਿ ਕੀ ਸਰਕਾਰ ਜੇ ਗਲਤ ਫਾਇਦਾ ਚੱਕਦੀ ਆ ਤਾਂ ਆਪਾਂ ਉਹਨੂੰ ਰੋਕ ਕਿਵੇਂ ਸਕਦੇ ਆ? ਕੀ ਵਿਰੋਧ ਕਰਨ ਨਾਲ ਰੋਕਿਆ ਜਾ ਸਕਦਾ? ਕੀ ਜਿੰਦਾਬਾਦ ਮੁਰਦਾਬਾਦ ਕਰਨ ਨਾਲ, ਧਰਨੇ ਪ੍ਰਦਰਸ਼ਨ ਕਰਨ ਨਾਲ, ਇਕੱਠ ਕਰਨ ਨਾਲ ਰੋਕਿਆ ਜਾ ਸਕਦਾ? ਜਿਸ ਤਰ੍ਹਾਂ ਲੱਖਾ ਵੀਰ ਕਹਿੰਦਾ ਵੀ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਇਕੱਠੇ ਹੋ ਕੇ ਕੀ ਕਰਨਾ? ਸਰਕਾਰ ਤੋਂ ਡੰਡੇ ਖਾਣੇ ਆ, ਗੋਲੀਆਂ ਖਾਣੀਆਂ ਨੇ, ਪਾਣੀ ਦੀਆਂ ਬੁਛਾਰਾਂ, ਸ਼ਹੀਦੀਆਂ ਪ੍ਰਾਪਤ ਕਰਨੀਆਂ, ਉਹਦੇ ਨਾਲ ਕੀ ਹੋ ਜੂ? ਪਹਿਲਾਂ ਹਜ਼ਾਰਾਂ ਲੋਕ ਸ਼ਹੀਦੀਆਂ ਪ੍ਰਾਪਤ ਕਰ ਗਏ, 4 ਦਿਨਾਂ ਬਾਅਦ ਲੋਕ ਭੁੱਲ ਜਾਂਦੇ ਨੇ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਬਹੁਤ ਸਾਰੇ ਪਹਿਲਾਂ ਵੀ ਕਿਸਾਨ ਆਗੂ ਮਰਨ ਵਰਤ ਤੇ ਵੀ ਬੈਠੇ ਨੇ ਤੇ ਹੋਰ ਵੀ ਕਿਸਾਨ ਜਦੋਂ ਪਹਿਲਾਂ ਅੰਦੋਲਨ ਚੱਲਿਆ ਸੀ, 700 ਲੋਕਾਂ ਦੀ ਉਦੋਂ ਸ਼ਹੀਦੀ ਪ੍ਰਾਪਤ ਹੋਈ ਹੈ। ਕੀ ਲੋਕ ਉਹਨਾਂ ਨੂੰ ਜਾਣਦੇ ਆ? ਨਹੀਂ, ਲੋਕ ਭੁੱਲ ਜਾਂਦੇ ਆ। ਦੋਸਤੋ, ਇੱਕ ਸਮੱਸਿਆ ਗੀ ਜਿਹਦਾ ਹੱਲ ਲੱਭਣ ਦੀ ਲੋੜ ਹੈ। ਮੈਂ ਇੱਕ ਕਿਤਾਬ ਪੜ੍ਹੀ ਹੈ, ਉਹਦਾ ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦਿੰਦਾ ਗਾ। ਇਹ ਵੋਟ ਵਾਪਸੀ ਧਨ ਵਾਪਸੀ ਨਾਮ ਦੀ ਕਿਤਾਬ ਆ, ਅਮੇਜ਼ਨ ਤੋਂ ਮੈਂ ਪ੍ਰਾਪਤ ਕੀਤੀ ਆ। ਇਹਦੇ ਵਿੱਚ ਭਾਰਤ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਲਿਖਿਆ ਦੋਸਤੋ। ਦੋਸਤੋ, ਇਹਦੇ ਵਿੱਚ ਵੋਟ ਵਾਪਸੀ ਕਾਨੂੰਨ ਲਿਖਿਆ ਹੋਇਆ। ਵੋਟ ਵਾਪਸੀ ਕਾਨੂੰਨ ਕੀ ਹੁੰਦਾ, ਵੋਟ ਵਾਪਸੀ ਕੀ ਹੁੰਦੀ ਆ? ਵੋਟ ਦੇਣ ਦਾ ਅਧਿਕਾਰ ਤਾਂ ਹੈਗਾ ਆਪਾਂ ਨੂੰ, ਜਿਹਨੂੰ ਮਰਜ਼ੀ ਦੇ ਦਿਓ, ਜਿਹਨੂੰ ਮਰਜ਼ੀ ਦੇ ਦਿਓ, ਆਪਦੇ ਜਾਤ ਧਰਮ ਦੇ ਨਾਂ ਤੇ ਦੇ ਦਿਓ, ਮਿੱਤਰਤਾ ਦੇ ਨਾਮ ਤੇ ਦੇ ਦਿਓ, ਪੈਸੇ ਦੇ ਲੈ ਕੇ ਦੇ ਦਿਓ, ਦਾਰੂ ਪੀ ਕੇ ਦੇ ਦਿਓ, ਪਰ ਉਹ ਵੋਟ ਲੈਣ ਤੋਂ ਬਾਅਦ 5 ਸਾਲ ਵਾਸਤੇ ਪੱਕਾ ਹੋ ਗਿਆ, ਫਿਰ ਆਪਾਂ ਉਹਨੂੰ ਹਟਾ ਨਹੀਂ ਸਕਦੇ। 5 ਸਾਲ ਉਹ ਕੁਛ ਮਰਜ਼ੀ ਕਰੀ ਜਾਵੇ, ਆਪਾਂ ਵੱਧ ਤੋਂ ਵੱਧ ਉਹਦਾ ਵਿਰੋਧ ਕਰ ਲਾਂਗੇ, ਗਾਲਾਂ ਕੱਢ ਲਾਂਗੇ, ਧਰਨੇ ਪ੍ਰਦਰਸ਼ਨ ਕਰ ਲਾਂਗੇ, ਪਰ ਆਪਾਂ ਉਹਦਾ ਕੁਛ ਵਿਗਾੜ ਨਹੀਂ ਸਕਦੇ। ਪਰ ਜੇ ਵੋਟ ਵਾਪਸੀ ਲਾਗੂ ਹੋ ਜੇ ਤਾਂ ਉਹਨੂੰ ਡਰ ਰਹੂਗਾ ਕਿ ਆਪਾਂ ਵੋਟਾਂ ਵਾਪਸ ਲੈ ਕੇ ਕਿਸੇ ਹੋਰ ਨੂੰ ਨਾ ਦੇ ਦਈਏ ਤੇ ਉਹਦੀ ਥਾਂ ਤੇ ਕਿਸੇ ਨੂੰ ਹੋਰ ਨੂੰ ਬਿਠਾ ਨਾ ਦਈਏ। ਇਹ ਅਧਿਕਾਰ ਆ, ਕਾਨੂੰਨ ਹੈ ਜਿਹੜਾ ਲਾਗੂ ਹੋਣਾ ਚਾਹੀਦਾ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ। ਪੰਜਾਬ ਦੇ ਵਿੱਚ ਵੋਟ ਵਾਪਸੀ ਮੁੱਖ ਮੰਤਰੀ ਲਾਗੂ ਹੋ ਸਕਦਾ ਹੈ, ਵੋਟ ਵਾਪਸੀ ਡੀਸੀ ਲਾਗੂ ਹੋ ਸਕਦਾ ਹੈ, ਵੋਟ ਵਾਪਸੀ ਜ਼ਿਲ੍ਹਾ ਸਿੱਖਿਆ ਅਧਿਕਾਰੀ, ਵੋਟ ਵਾਪਸੀ ਜ਼ਿਲ੍ਹਾ ਹੈਲਥ ਅਧਿਕਾਰੀ। ਮਤਲਬ ਸਾਰੀਆਂ ਸਮੱਸਿਆਵਾਂ ਦਾ ਹੱਲ ਉਹਨੂੰ ਆਪਣੇ ਅੰਡਰ ਕਰਕੇ ਆ, ਕਿਉਂਕਿ ਜੋ ਵਿਅਕਤੀ ਜਿੱਤਿਆ ਹੋਇਆ ਜਾਂ ਚੁਣਿਆ ਹੋਇਆ ਉਹ ਆਪਣੀ ਮਨਮਰਜ਼ੀ ਕਰ ਰਿਹਾ, ਕਿਉਂਕਿ ਆਪਾਂ ਉਹਨੂੰ ਰੋਕ ਨਹੀਂ ਪਾ ਰਹੇ। ਹੁਣ ਆਪਾਂ ਕੋਈ ਨੌਕਰ ਰੱਖੀਏ, ਉਹਨੂੰ 5 ਸਾਲ ਦੀ ਤਨਖਾਹ ਪਹਿਲਾਂ ਦੇ ਦਈਏ, ਉਹ ਤੋਂ ਆਪਾਂ ਕਿਵੇਂ ਕੰਮ ਕਰਾ ਲਾਂਗੇ? ਉਹ ਤੋਂ ਕੰਮ ਉਦੋਂ ਹੀ ਕਰਾ ਸਕਦੇ ਹਾਂ, ਉਹਨੂੰ ਥੋੜ੍ਹੀ ਥੋੜ੍ਹੀ ਤਨਖਾਹ ਦਈਏ ਤੇ ਉਹਦੇ ਮਨ 'ਚ ਡਰ ਹੋਵੇ ਵੀ ਬਾਈ ਜੀ ਜੇ ਵਧੀਆ ਕੰਮ ਨਾ ਕੀਤਾ ਇਹਨਾਂ ਨੇ ਹਟਾ ਕੇ ਹੋਰ ਬੰਦਾ ਰੱਖ ਲੈਣਾ, ਪਰ ਉਹਨਾਂ ਦੇ ਮਨ ਦੇ ਵਿੱਚ ਕੋਈ ਡਰ ਨਹੀਂ ਹੈਗਾ। ਇਸ ਕਰਕੇ ਲੱਖੇ ਸਿਧਾਣੇ ਵੀਰ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਕਿ ਸਮੱਸਿਆ ਆਪਾਂ ਬਹੁਤ ਦੱਸ ਲਈ, ਹੁਣ ਆਪਾਂ ਉਹਦਾ ਹੱਲ ਆ ਜਿਹੜਾ ਉਹ ਲੋਕਾਂ ਨੂੰ ਦੱਸੀਏ। ਤੇ ਆਹ ਕਿਤਾਬ ਦਾ ਲਿੰਕ ਮੈਂ ਪਾ ਦੂੰਗਾ ਡਿਸਕ੍ਰਿਪਸ਼ਨ ਵਿੱਚ, ਉਹ ਤੁਸੀਂ ਪੜ੍ਹ ਲਿਓ। ਤੇ ਲੱਖੇ ਸਿਧਾਣੇ ਵੀਰ ਨੂੰ ਵੀ ਮੈਂ ਬੇਨਤੀ ਕਰਦਾ ਵੀ ਉਹ ਕਿਤਾਬ ਪੜ੍ਹੇ ਜ਼ਰੂਰ। ਤੇ ਮੈਂ ਅੱਗੇ ਤੋਂ ਵੀ ਉਸ ਕਿਤਾਬ ਦੇ ਵਿੱਚੋਂ ਜਿਹੜੇ ਕਾਨੂੰਨ ਲਿਖੇ ਨੇ ਜਾਂ ਜੋ ਵੀ ਤੱਥ ਨੇ ਉਹ ਮੈਂ ਸਾਹਮਣੇ ਲਿਆ ਕੇ ਕੋਸ਼ਿਸ਼ ਕਰੂੰਗਾ ਸਮੱਸਿਆਵਾਂ ਦਾ ਹੱਲ ਦੱਸਣ ਦੀ।
ਦੋਸਤੋ, ਮੈਂ ਇਸ ਚੈਨਲ ਤੇ ਪਹਿਲਾਂ ਕਾਮੇਡੀ ਵੀਡੀਓ ਕਰਦਾ ਸੀ। ਮੈਂ ਇੱਕ ਥੀਏਟਰ ਆਰਟਿਸਟ ਹਾਂ, ਪਰ ਮੈਨੂੰ ਲੱਗਿਆ ਕਿ ਸਮੱਸਿਆਵਾਂ ਬਹੁਤ ਲੋਕ ਦੱਸ ਰਹੇ ਆ, ਪਰ ਉਹਦਾ ਹੱਲ ਕੀ ਆ, ਇਹ ਦੱਸਣਾ ਜ਼ਰੂਰੀ ਆ, ਤੇ ਮੈਂ ਉਹ ਦੱਸਣ ਦੀ ਕੋਸ਼ਿਸ਼ ਕਰੂੰਗਾ ਇੱਥੋਂ। ਮੇਰਾ ਕਿਸੇ ਨਾਲ ਵੀ ਕੋਈ ਵਿਰੋਧ ਜਾਂ ਮਿੱਤਰਤਾ ਨਹੀਂ ਹੈਗੀ, ਨਾ ਕਿਸੇ ਪਾਰਟੀ ਨਾਲ, ਨਾ ਸਰਕਾਰ ਨਾਲ, ਨਾ ਕਿਸੇ ਪਰਸਨਲੀ ਵਿਅਕਤੀ ਨਾਲ। ਮੈਂ ਸਿਰਫ ਭਾਰਤ ਦੀਆਂ, ਪੰਜਾਬ ਦੀਆਂ ਸਮੱਸਿਆਵਾਂ ਦਾ ਹੱਲ ਚਾਹੁੰਦਾ। ਉਹ ਮੈਂ ਲੱਭਦਾ ਰਿਹਾ, ਲੱਭਦਾ ਰਿਹਾ, ਕੁਝ ਕਿਤਾਬਾਂ ਮਿਲੀਆਂ, ਹੁਣ ਉਹ ਮੈਂ ਹੱਲ ਤੁਹਾਨੂੰ ਦੱਸੂੰਗਾ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।